ਡਾਕਟਰ ਸਾਹਿਬ, ਅੱਜ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਤਿੰਨ ਦਿਨ ਹੋ ਗਏ ਮੈਡੀਕਲ ਕੈਂਪ ਲਗਾਇਆ ਹੋਇਆ ਤੇ ਕਿੰਨੇ ਜਿਹਨੇ ਲੋਕਾਂ ਨੇ ਬਲੱਡ ਦਿੱਤਾ ਜੀ?
ਵੀਰ ਜੀ, ਲੋਕਾਂ ਨੇ ਅਹ, ਪਹਿਲਾਂ ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਆਨੰਦ ਹਸਪਤਾਲ ਵੱਲੋਂ ਭਿੱਖੀਵਿੰਡ। ਤੇ ਲੋਕਾਂ ਨੇ ਬਹੁਤ ਸੇਵਾ ਕੀਤੀ ਆ, ਬਹੁਤ ਵੱਡਾ ਦਾਨ ਜਿਹਨੂੰ ਖੂਨਦਾਨ ਕਹਿੰਦੇ ਆ ਆਪਾਂ, ਲਗਭਗ ਇੱਕ ਸੌ ਸੱਤਰ ਕੁ ਬੋਤਲਾਂ ਦੇ ਆਸ-ਪਾਸ ਖੂਨਦਾਨ ਹੋਇਆ ਜੀ।
ਕੀ ਲੋਕਾਂ ਨੂੰ ਲੋਕਾਂ ਦੇ ਚੈੱਕਅਪ ਕੀਤੇ ਗਏ ਤੇ ਕੀ ਕੁ- ਤੇ ਜਿਹੜਾ ਤੁਹਾਨੂੰ ਲੱਗਾ, ਕਿੱਦਾਂ ਦਾ ਰਿਸਪਾਂਸ ਮਿਲਿਆ?
ਬਹੁਤ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਵਾ ਤੇ ਮੈਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਲੋਕੀ ਆਪਣੀ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਣ, ਜਿਵੇਂ ਕਿ ਇੱਥੇ ਬੀਪੀ ਤੇ ਸ਼ੂਗਰ ਦੇ ਬਹੁਤ ਮਰੀਜ਼ ਨਿਕਲੇ ਆ। ਅੱਜ ਕੱਲ੍ਹ ਆਪਣਾ ਖਾਣ ਪੀਣ ਇਹੋ ਜਿਹਾ ਵਾ ਜਿਹਦੇ ਕਰਕੇ ਆਪਾਂ ਨੂੰ ਇਹ ਬਿਮਾਰੀਆਂ ਹੋ ਰਹੀਆਂ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਣਾ ਰੈਗੂਲਰ ਚੈੱਕਅਪ ਕਰਾਉਣ ਤੇ ਇਹਨਾਂ ਬਿਮਾਰੀਆਂ ਤੋਂ ਵੱਧ ਤੋਂ ਵੱਧ ਬਚ ਕੇ ਰਹਿਣ ਤਾਂ ਕਿ ਸਿਹਤਮੰਦ ਰਹਿਣ।